ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਜਦੋਂ ਮੈਂ vlog ਸ਼ੁਰੂ ਕਰਦੀ, ਹੈਰੀ ਪਹਿਲਾਂ ਕਰ ਲੈਂਦਾ ਹੈ ਆਪਣੇ ਆਪ ਨੂੰ ਅੱਗੇ। ਸਤਿ ਸ਼੍ਰੀ ਅਕਾਲ ਕਰੋ। ਚਲੋ ਤੁਸੀਂ ਵੀ। ਮੈਂ ਵੀ ਆ ਲੈਣਾ, ਮੈਂ ਵੀ ਆ ਲੈਣਾ। ਆਪਾਂ ਇਹ ਬਾਜ਼ਾਰ ਦੇ ਵਿੱਚ ਹੈਰੀ ਜਗ੍ਹਾ ਜਗ੍ਹਾ ਤੇ ਬੈਲੂਨ ਦੇਖ ਦੇਖ ਕੇ, ਰੌ ਦੇਖ ਦੇਖ ਕੇ, ਜਿਹੜੀ ਚੀਜ਼ ਦੇਖਦਾ ਉਹੀ ਮੈਂ ਆ ਲੈਣਾ, ਮੈਂ ਉਹ ਲੈਣਾ ਏ। ਤੇ ਆਪਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਹੈਗੀ ਆ ਜੀ ਲੋਹੜੀ ਤੇ ਆਪਾਂ ਇਹ ਬਾਜ਼ਾਰ ਦੇ ਵਿੱਚ ਥੋੜਾ ਸਮਾਨ ਸਮੂਨ ਖਰੀਦਣ। ਸਮਾਨ ਕੀ, ਆਪਾਂ ਅੱਜ ਆਪਾਂ ਦੋ ਜਗ੍ਹਾ ਤੇ ਫੰਕਸ਼ਨ ਅਟੈਂਡ ਕਰਨਾ ਹੈ ਲੋਹੜੀ ਦੇ।
ਲੈਣੇ ਲੈਣੇ ਲੈਣੇ
ਇੱਕ ਸਰਵਿੰਦਰ ਦੀ ਦੇ ਬੇਟੇ ਦਾ ਤੇ ਮਤਲਬ ਆਪਣਾ ਕੀ ਲੱਗਦਾ ਉਹ ਦੋਤਾ, ਮੇਰਾ ਦੋਤਾ ਇਹ ਤੁਹਾਡਾ ਭਤੀਜਾ ਏ। ਤੇ ਇੱਕ ਮੇਰੇ ਭਤੀਜੇ ਦੀ ਲੋਹੜੀ ਆ ਤੇ ਇੱਕ ਢਿੱਲੋਂ ਸਾਹਿਬ ਦੇ ਭਤੀਜੇ ਦੀ ਲੋਹੜੀ ਆ। ਤੇ ਦੋਨਾਂ ਘਰਾਂ ਦੇ ਵਿੱਚ ਹੀ ਸੈਲੀਬ੍ਰੇਸ਼ਨ ਆ, ਮਤਲਬ ਮੇਰੇ ਪੇਕੇ ਵੀ ਤੇ ਮੇਰੇ ਨਾਨ ਦੇ ਘਰੇ ਵੀ।
ਆ ਕੇ ਲੈਣੇ ਹੁਣ ਆਪਾਂ ਅੱਗੋਂ
ਤੇ ਆਪਾਂ ਨੇ ਲੋਹੜੀ ਤੇ ਜਾਣਾ ਹੈ ਅੱਜ।
ਉਹ ਵੇਖੋ ਅੱਗੇ ਉਹ ਭੀੜ
ਪਹਿਲਾਂ ਆਏ ਸੀ ਆਪਾਂ ਬਾਜ਼ਾਰ ਉਹਨਾਂ ਵਾਸਤੇ ਸ਼ਾਪਿੰਗ ਕਰਨ, ਗਿਫਟ ਵਗੈਰਾ ਲੈਣ, ਤੇ ਤੁਹਾਨੂੰ ਮਾਰਕੀਟ ਦਾ ਵਿਊ ਦਿਖਾਉਣੀ ਆ। ਪਹਿਲਾਂ ਤੇ ਮੈਂ vlog ਬਣਾ ਨਹੀਂ ਰਹੀ, ਪਰ ਬਾਜ਼ਾਰ ਦੇਖ ਕੇ ਮੇਰਾ ਦਿਲ ਕੀਤਾ vlog ਬਣਾ ਹੀ ਲਵਾਂ।
ਬਹੁਤ ਭੀੜ ਆ ਇੱਥੇ।
ਪੂਰਾ ਭਰਿਆ ਪਿਆ ਏ, ਲੋਹੜੀ ਦਾ ਕਰਕੇ ਹੀ ਭਰਿਆ ਏ ਤੇ ਲੋਕੀ ਸ਼ਾਪਿੰਗ ਕਰਨ ਆਉਂਦੇ ਆ।
ਆਪਾਂ ਫਸ ਨਾ ਜਾਈਏ ਆਪਾਂ।
ਹਾਂ,
ਫਸ ਨਾ ਜਾਈਏ ਆਪਾਂ।
ਨਹੀਂ ਫਸਦੇ, ਨਿਕਲ ਜਾਂਗੇ ਆਪਾਂ ਬਾਅਦ ਚ ਉਧਰ ਪਰੇ ਨੂੰ ਨਿਕਲ ਜਾਂਗੇ ਬਾਹਰ ਨੂੰ। ਫਲਾਵਰਸ ਕਿਧਰੇ ਬੈਲੂਨਸ ਤੇ ਪਤਾ ਹੀ ਨਹੀਂ ਕਿੰਨੇ ਕੁ ਨਿਕਲ ਕੇ ਗਏ ਆ। ਰੋਹ ਦੇ ਜਗ੍ਹਾ ਜਗ੍ਹਾ ਤੇ ਰੇਹੜੀਆਂ ਲੱਗੀਆਂ ਸੀ।
ਗੁੱਸਾ ਹੀ ਹੁੰਦੀ ਇੱਥੇ ਹੀ ਆਪਾਂ ਨੂੰ ਮਿਲ ਜਾਣੀ ਮਠਿਆਈ ਇੱਥੋਂ ਆੜੇ ਇੱਥੇ ਕਿੱਥੇ ਮਿਲਣੀ।
ਦੇਖੋ ਬੈਲੂਨ ਹੈ ਲੱਗ ਜਾਂਦੀ ਹੁੰਦੀ ਬਾਜ਼ਾਰ 'ਚ ਇੱਧਰ ਪਰੇ। ਥੋੜੀ ਖਿੱਚਣ ਲੱਗੀ ਆ, ਤੁਸੀਂ ਕਾਹਲੇ ਬੜੀ ਪੈਂਦੇ ਜੀ। ਇਹਦੇ ਵਿੱਚ ਕਲਰ ਦਿਖਾ ਦਿਓ ਹੋਰ। ਆਹ ਸੋਹਣਾ ਲੱਗਿਆ ਮੈਨੂੰ, ਥੋੜਾ ਵੱਖਰਾ ਜਿਹਾ ਲੱਗਦਾ ਨਾ, ਹਨਾ। ਇੱਕ ਇਹ ਮੰਗਣ ਦਿਆ ਤੇ ਇੱਕ ਉਹ ਮੰਗਣ ਡਈ ਆ।
ਆਵੇ ਦੇ
ਹਾਂ, ਕੀ ਲੈਣਾ ਏ?
ਲਓ, ਦੋ ਪੀਸ ਗੁਜਰੇਲੇ ਦੇ ਦੇ ਦੀ ਆ, ਦੋ ਪੀਸ ਗੁਜਰੇਲੇ ਦੇ ਦੇ ਦਿਓ। ਆ ਬਰਫੀ ਆ ਵੀ ਜੋੜ ਦੇ।
ਹੈਂ, ਪਹਿਲਾਂ ਰਾਹ ਦੇ ਵਿੱਚ ਖਿਲਾਰੀ ਗੱਡੀ ਲਿਆ ਕੇ। ਬੱਲੇ ਬੱਲੇ, ਸ਼ਾਪਿੰਗ ਵੀ ਹੋ ਗਈ ਸਾਰੀ। ਇੱਥੋਂ ਗੁੱਡੇ ਤੁਹਾਨੂੰ ਆਖਣ ਨਹੀਂ, ਨਿੱਕਾ ਜਿਹਾ ਇੱਕ ਲੈ ਲਈਏ ਆਪਾਂ। ਕੀ ਚਾਹੀਦਾ ਏ? ਆ
ਇੱਕੋ ਦੱਸ ਕਿਹੜਾ ਲੈਣਾ ਵਾ?
ਮੋਟੂ, ਮੋਟੂ ਕਿੱਥੇ ਆ ਮੋਟੂ? ਓ
ਮਾਰੂੰਗਾ ਇਹਨੂੰ।
ਬਣੀ ਨੀ।
ਹਾਂ ਹੈ ਕੁੜੀ
ਇਹਨੂੰ ਵੀ
ਓ
ਨੇ ਪੂਰਾ ਟੌਰ ਕੱਢਿਆ।
ਮਾਰੂੰਗਾ ਇਹਨੂੰ।
ਓ ਮਾਈ ਹੀਰੋਇਨ, ਟੌਰ ਕੱਢਿਆ ਪੂਰਾ। ਓ ਵੇਖੋ, ਹੋਰ ਆਉਣ ਡਈਆਂ ਗਲੀ ਦੇ ਵਿੱਚ, ਦੇਖਦੀਆਂ ਜੇ? ਗਲੀ ਭਰੀ ਪਈ ਜੀ।
ਬੜੀਆਂ ਆਉਣੀਆਂ ਵਾ ਇਕੱਠੀਆਂ, ਕੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਚੱਲ ਜਾਂਦੀਆਂ ਹੋਣੀਆਂ।
ਹਾਂ, ਆਪਣੀ ਗਲੀ ਦੇ ਵਿੱਚ ਵੀ ਆਉਣ ਦੇਣੇ ਆ।
ਮੈਂ ਆਪਣਾ ਘਰ ਮਾਰੂੰਗੀ।
ਹੈ ਉਹ ਲੋ, ਉਹ ਤਿਆਰ ਹੋ ਕੇ ਖਲੋਤੀਆਂ ਜੇ।
ਵਾਲਾ।
ਚੱਲ ਆ ਜਾਓ।
ਖਰੇ ਦੂਰੋਂ ਆਈ ਵਿਚਾਰੀ।
ਸ਼ੀਪ।
ਹੈਂ, ਕਹਿੰਦੀ ਵੀ ਫਰਕ ਪੈ ਗਿਆ ਦਵਾਈ ਖਾਣ ਦੇ ਨਾਲ ਨਾ।
ਹਾਂ, ਸੋਹਣਾ ਏ।
ਆ ਉਹਦੇ ਬੱਕਰੀਆਂ ਦੇ ਗਲੇ ਕੇ ਵੜਦੇ ਆ।
ਕੁੜੀ ਤੇ ਆਉਂਦੀ ਨਹੀਂ ਸੀ ਤੇ ਉੱਥੇ ਬਿਮਾਰ ਵੀ ਖਰੇ ਕੀ ਤਾਂ ਕੀ ਦੱਸਿਆ ਉਹਨੇ
ਗਲੇ ਕਦੋਂ ਵੱਢੇ ਆ?
ਹੈ?
ਮੈਨੂੰ, ਚੇਤਾ ਭੁੱਲ ਗਿਆ।
ਕਦੋਂ ਵੱਢੇ ਪੁੱਤ ਗਲੇ?
ਨਹੀਂ,
ਮੈਂ ਕਿਹਾ ਵੀ ਪੱਕੀ ਵੀ ਹੋ ਗਈ।
ਹਾਂ,
ਆ ਪੰਜਾਬ ਵਾਲੀ ਨਹੀਂ, ਉਹ ਦੂਜੀ ਲੋਕੀ।
ਆਂਦੀ ਉਦੋਂ ਵੀ ਕਦੇ ਦੀ ਗਈ।
ਪਤਾ ਨਹੀਂ ਮੈਨੂੰ ਕਿਉਂ ਵੜਦੇ।
ਉਹ ਤਾਮਿਲਨਾਡੂ ਵਾਲੇ।
ਉਹ ਬਲੀ ਦਿੰਦੇ ਆ ਬੱਕਰੇ ਦੀ।
ਪਰ ਬੱਕਰੇ ਦੀ ਕਿਉਂ ਦਿੰਦੇ ਆ? ਆਪਦੀ ਵੀ ਦੇ ਸਕਦੇ।
ਲਓ ਜੀ, ਆਪਾਂ ਆ ਗਏ ਆ ਭੂਈ ਕੇ ਪਿੰਡ। ਭੂਈ ਕੇ ਪਿੰਡ ਆ ਗਏ ਆਪਾਂ ਲੋਹੜੀ ਤੇ।
ਉਹ ਤਰ੍ਹਾਂ ਅੱਜ ਨਹੀਂ ਸਦਰ ਤਰੇਲ ਪੈਂਦੀ।
ਹੈਂ,
ਅੱਜ ਨਹੀਂ
ਹੁਣ ਇੱਧਰ ਮੁੜਨਾ।
ਨਹੀਂ ਆਏ?
ਅੱਜ ਨਹੀਂ ਪੈਂਦੀ ਧੁੱਪ ਹੈ ਨਾ।
ਆਉਂਦਿਆਂ ਵਾ, ਆਉਂਦਿਆਂ ਅਜੇ। ਅਜੇ ਪਹੁੰਚਿਆ ਨਹੀਂ ਆ, ਬਸ ਪਹੁੰਚਣ ਹੀ ਵਾਲੇ ਆ ਆਪਾਂ।
ਪੈਣੀ ਹੋਈ। ਨਹੀਂ, ਰਾਤ ਨੂੰ ਪਊਗੀ, ਪੈਣੀ ਹੋਊਗੀ।
ਇੱਥੋਂ ਅੱਗੇ ਫਿਰ ਆਪਾਂ ਨੇ ਜਾਣਾ ਹੈ ਸਰਹਾਲੀ। ਜਦੋਂ ਆਪਾਂ ਸਰਵਿੰਦਰ ਦੀਦੀ ਕੋਲ ਚੱਲੇ ਹਨਾ, ਉਦੋਂ vlog ਸ਼ੁਰੂ ਕੀਤਾ ਸੀ। ਉੱਥੇ ਜਾ ਕੇ ਮਤਲਬ ਬਿਜ਼ੀ ਹੋ ਗਏ, ਉੱਥੇ ਜਾ ਕੇ ਆਪਾਂ ਬਿਜ਼ੀ ਹੋ ਗਏ, ਉੱਥੇ vlog ਬਣਾਇਆ ਹੀ ਨਹੀਂ। ਉਹ ਮੇਰਾ ਜੂੜਾ ਕਿੱਧਰ ਨੂੰ ਕਿੱਧਰ ਜਾਣ ਦਿਆ। ਤੇ ਹੁਣ ਆਪਾਂ ਆ ਗਏ ਆ ਸਰਹਾਲੀ, ਤੇ ਸਰਹਾਲੀ ਆ ਗਏ ਆ। ਇੱਥੇ ਵੀ ਗੁਰਫਤਿਹ ਦੀ ਤੇ ਗੁਰਮੰਨਤ ਦੀ। ਗੁਰਮੰਨਤ ਕੌਣ ਆ? ਅਮਰਤ ਛੋਟੇ ਭਰਾ ਦੇ ਮੇਰੇ ਬੇਟੀ ਹੋਈ ਆ, ਤੇ ਉਹ ਮੈਂ vlog ਵੀ ਨਹੀਂ ਸੀ ਬਣਾਇਆ। ਤੇ ਅੱਜ ਆਪਾਂ ਨੇ ਫਿਰ ਤੋਂ ਹੁਣ ਜਦੋਂ vlog ਸਟਾਰਟ ਕੀਤਾ ਤੇ ਆਪਾਂ ਹੌਲੀ ਹੌਲੀ ਤੁਹਾਨੂੰ ਸਾਰੀਆਂ ਜਾਣਕਾਰੀ ਦਿੰਦਾ ਜਾਵਾਂਗੇ। ਗੁਰਮੰਨਤ ਹੋਈ ਆ, ਗੁਰਮੰਨਤ 5 ਤਰੀਕ ਨੂੰ 1 ਮਹੀਨੇ ਦੀ ਹੋ ਗਈ ਆ, ਤੇ ਅੱਜ ਗੁਰਮੰਨਤ ਦੀ ਵੀ ਪਹਿਲੀ ਲੋਹੜੀ ਹੈ ਤੇ ਗੁਰਫਤਿਹ ਦੀ। ਤੇ ਅੱਜ ਆਪਾਂ ਆਏ ਸਰਹਾਲੀ ਤੇ ਅੱਜ ਖੂਬ ਇੰਜੋਏ ਕਰਾਂਗੇ, ਲੋਹੜੀ ਸੈਲੀਬ੍ਰੇਟ ਕਰਾਂਗੇ। ਤੇ ਚਲੋ ਤੁਹਾਡੇ ਨਾਲ ਵੀ ਆਪਾਂ vlog ਸ਼ੇਅਰ ਕਰਦੇ ਹਾਂ।
ਸਭ ਤੋਂ ਸੋਹਣਾ ਟਾਈਮ ਕਿਹੜਾ ਏ?
ਪਿੱਛੇ ਜਿੰਨੀਆਂ ਵੀ ਆਪਾਂ videos ਸ਼ੇਅਰ ਕੀਤੀਆਂ ਹੈ, ਭੰਗੜਾ ਵਗੈਰਾ ਪਾਉਂਦਿਆਂ ਦੀਆਂ ਬਣਾਈਆਂ, ਭੁੱਗੇ ਦੇ ਉੱਪਰ ਤਾਂ ਆਪਾਂ ਕੋਈ ਵੀਡੀਓ ਬਣਾਈ ਨਹੀਂ ਸੀ। ਤੇ ਸਰਹਾਲੀ ਦੀਆਂ ਅਸੀਂ ਸਾਰੀਆਂ ਵੀਡੀਓ, ਸਰਹਾਲੀ ਸਾਰੇ ਜਣੇ ਇੰਜੋਏ ਕਰਨ ਦੇ ਸੀ। ਤੇ ਇਹ ਵਾਲੀ ਜਿਹੜੀਆਂ ਹੁਣ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਹਾਂ, ਇਹ ਹੈਗੀਆਂ ਇਹ ਸਰਬਿੰਦਰ ਦੀਦੀ ਕੇ ਪਿੰਡ ਦੀਆਂ, ਮੇਰੇ ਨਾਨ ਦੇ ਪਿੰਡ ਦੀਆਂ, ਧਾਰੀਵਾਲ ਦੀਆਂ। ਤੇ ਉੱਥੇ ਤਾਂ ਕਾਫੀ ਵੱਡਾ ਫੰਕਸ਼ਨ ਸੀ, ਪਰ ਇੰਨਾ ਹੈ ਕਿ ਫਿਰ ਦਿਨੇ ਆਪਾਂ ਉੱਧਰ ਚਲੇ ਗਏ, ਰਾਤ ਨੂੰ ਮੈਂ ਪੇਕੇ ਚਲੇ ਗਈ ਸੀ। ਤੇ ਇੱਥੇ ਇੱਧਰ ਆਪਣੇ ਕੋਲ ਇੰਜੋਏ ਤਾਂ ਨਹੀਂ ਹੋਇਆ, ਪਰ ਫਿਰ ਮੈਂ ਦੀਦੀ ਨੂੰ ਕਿਹਾ, ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿਓ, ਤੇ ਇਹ ਮੈਨੂੰ ਦੇਖ ਕੇ ਫਿਰ ਲੱਗਿਆ ਕਿ ਨਹੀਂ ਯਾਰ, ਉੱਥੇ ਵੀ ਹੋਣੇ ਚਾਹੀਦੇ ਹਾਂ ਆਪਾਂ। ਤੇ ਸਾਰੇ ਜਣੇ ਇੰਜੋਏ ਕਰਨ ਡਏ ਆ। ਇੱਧਰ ਵੀ ਮਨਵੀਰ ਦੀ ਪਹਿਲੀ ਲੋਹੜੀ ਸੀ। ਬਹੁਤ ਜ਼ਿਆਦਾ ਦੁੱਖ ਲੱਗਦਾ ਜਦੋਂ ਦੋ ਸਾਈਡਾਂ ਦੇ ਉੱਤੇ ਫੰਕਸ਼ਨ ਮਿਲ ਜਾਂਦੇ ਆ ਨਾ। ਚਲੇ ਤੇ ਭਾਵੇਂ ਮੈਂ ਸਰਹਾਲੀ ਗਈ ਹਾਂ, ਫਿਰ ਮੇਰਾ ਇੱਧਰ ਵੀ ਧਿਆਨ ਸੀ ਕਿ ਯਾਰ ਉੱਧਰ ਵੀ ਆਪਾਂ ਫੰਕਸ਼ਨ ਛੱਡ ਕੇ ਆਏ ਹਾਂ। ਮੈਨੂੰ ਜਦੋਂ ਅਨੂ ਕਹਿੰਦੀ ਨਾ, "ਮਾਮੀ ਜੀ ਰਾਤ ਨੂੰ ਜ਼ਰੂਰ ਆਇਓ, ਮਾਮੀ ਜੀ ਰਾਤ ਨੂੰ ਜ਼ਰੂਰ ਆਇਓ," ਮੈਂ ਕਿਹਾ ਆਊਂਗੀ, ਤੇ ਮੇਰੇ ਦਿਲ ਨੂੰ ਇੰਨਾ ਦੁੱਖ ਜਿਹਾ ਲੱਗਣ ਡਿਆ ਸੀ ਨਾ ਕਿ ਉਹ ਬਾਰ-ਬਾਰ ਮੈਨੂੰ ਕਹਿਣ ਡਈ ਆ। ਤੇ ਹੁਣ ਮੈਨੂੰ ਐਵੇਂ ਆ ਕਿ ਉਹਨੂੰ ਫੇਰ ਮਿਲ ਕੇ ਆਈਏ ਕਿਸੇ ਨਾ ਕਿਸੇ ਦਿਨ। ਚਲੋ ਦੇਖਦੇ ਹਾਂ, ਜਿੱਦਣ ਵੀ ਟਾਈਮ ਲੱਗਿਆ ਜਾਵਾਂਗੇ। ਇਹ ਹੈਗਾ ਮਨਵੀਰ ਤੇ ਸਰਵਿੰਦਰ ਦੀਦੀ। ਮਨਵੀਰ ਗੁਗਲਾ ਜਿਹਾ ਦੇਖਦਾ ਏ। ਵਿਊਵਰਸ ਦੇ ਕਹਿਣ 'ਤੇ ਆਪਾਂ ਨੇ ਫਿਰ vlog ਸਟਾਰਟ ਕਰ ਦਿੱਤੇ ਆ ਤੇ ਮੈਂ ਕੰਟੀਨਿਊ ਰੱਖੂੰਗੀ, ਕੋਸ਼ਿਸ਼ ਕਰੂੰਗੀ ਕਿ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ vlog ਪਾ ਦਿਆਂ, ਕਿਉਂਕਿ ਪਹਿਲਾਂ ਤਾਂ ਕਾਫੀ ਟਾਈਮ ਪੈ ਗਿਆ, ਮੈਨੂੰ ਲੱਗਦਾ 40-45 ਦਿਨ ਹੀ ਹੋ ਗਿਆ ਜਿਹੜਾ ਮੈਂ vlog ਪਹਿਲਾਂ ਸ਼ਾਇਦ ਪਾਇਆ ਸੀ ਕਾਫੀ ਦਿਨਾਂ ਬਾਅਦ ਹਰਵਿਰਾਜ ਵਾਲਾ। ਤੇ ਇਹ ਤਾਂ ਮੈਂ ਜਲਦੀ ਪਾ ਦੇਣ ਲੱਗੀ ਹਾਂ ਵੀ ਮੈਂ ਲੋਹੜੀ ਵਾਲੇ ਦਿਨ ਦਾ ਬਣਾਇਆ ਹੈ, ਪਰ ਅੱਜ ਉਹਨੂੰ ਐਡਿਟ ਕਰਦੀ ਹਾਂ, ਕੱਲ੍ਹ ਐਡਿਟ ਕਰਦੀ ਹਾਂ, ਇੱਦਾਂ ਕਰਦਿਆਂ ਕਰਾਉਂਦਿਆਂ ਵੀ ਹੁਣ ਕਿੰਨੇ ਦਿਨ ਹੀ ਨਿਕਲ ਗਏ ਆਪਣੇ। ਇਹ vlog ਵੀ ਇੰਨੇ ਦਿਨ ਲੇਟ ਪਾਉਣ ਲੱਗੀ ਹਾਂ ਤੇ ਮੈਨੂੰ ਐਵੇਂ ਲੱਗ ਰਿਹਾ ਸੀ ਕਿ ਬਸ ਹੁਣ ਜਿਹੜਾ ਇਹ YouTube channel ਛੱਡਿਆ ਹੀ ਜਾਣਾ ਏ, ਪਰ ਨਹੀਂ, ਵਿਊਅਰਸ ਦੇ ਕਮੈਂਟ ਜਦੋਂ ਮੈਂ ਪੜ੍ਹਦੀ ਹਾਂ ਨਾ, ਫਿਰ ਮੈਨੂੰ ਮਤਲਬ ਉਹ ਐਵੇਂ ਮੋਟੀਵੇਸ਼ਨ ਜਿਹੀ ਮਿਲ ਜਾਂਦੀ ਹੈ ਕਿ ਨਹੀਂ ਯਾਰ, ਇੰਨੇ ਵਿਊਅਰਸ ਮੈਨੂੰ ਕਹਿ ਰਹੇ ਆ ਕਿ ਤੁਸੀਂ vlog ਪਾਓ ਦੀਦੀ, ਹਰਰਾਜ ਦੀਆਂ videos ਪਾਓ, ਦਿਵਜੋਤ ਦੀਆਂ videos ਪਾਓ। ਇੱਦਾਂ ਜਦੋਂ ਕਹਿੰਦੇ ਨੇ ਨਾ, ਫਿਰ ਮੈਨੂੰ ਲੱਗਦਾ ਹੈ ਕਿ ਨਹੀਂ, ਮੈਂ vlog ਬਣਾਵਾਂ ਤੇ ਪਾਵਾਂ। ਹੁਣ ਇੱਦਾਂ ਮੇਰੀ ਆਦਤ ਵੀ ਛੁੱਟ ਗਈ ਹੈ ਨਾ, ਮੈਂ vlog ਸ਼ੁਰੂ ਤਾਂ ਕਰ ਲੈਂਦੀ ਹਾਂ, ਪਰ ਫਿਰ ਮੈਨੂੰ ਯਾਦ ਹੀ ਭੁੱਲ ਜਾਂਦਾ ਹੈ ਕਿ ਮੈਂ ਉੱਥੇ ਜਾ ਕੇ ਵੀਡੀਓ ਬਣਾਉਣੀ। ਘਰੇ ਆ ਕੇ ਯਾਦ ਆਉਂਦਾ, ਲੈ ਸ਼ੁਰੂ ਤਾਂ ਕਰ ਲਈ ਵੀਡੀਓ, ਫਿਰ ਨਹੀਂ ਬਣਾਈ। ਫਿਰ ਇੱਦਾਂ ਕਰਕੇ ਜਿਹੜੇ ਮੇਰੇ ਕਾਫੀ vlog ਰਹਿੰਦੇ ਰਹਿੰਦੇ ਰਹਿ ਹੀ ਜਾਂਦੇ ਨੇ ਤੇ ਨਹੀਂ ਸ਼ੇਅਰ ਕਰਦੀ, ਫਿਰ ਤੁਹਾਡੇ ਨਾਲ videos ਡਿਲੀਟ ਕਰਨੀਆਂ ਪੈਂਦੀਆਂ ਨੇ। ਤੇ ਨਾਲ ਹੀ ਜੀ ਅੱਜ ਦੇ vlog ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਾਈਕ ਕਰਨ ਦੇ ਨਾਲ ਕੀ ਹੈ ਕਿ ਅੱਗੇ ਜਿਹੜੇ ਆ ਹੋਰ ਵਿਊਅਰਸ, ਉਹਨਾਂ ਨੂੰ ਵੀ ਵੀਡੀਓ ਸ਼ੋਅ ਹੋ ਜਾਂਦੀ ਆ, ਤੇ ਇਸ ਕਰਕੇ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਬਹੁਤ ਸਾਰੇ ਵਿਊਅਰਸ ਇੱਦਾਂ ਕਹਿੰਦੇ ਸਾਨੂੰ ਵੀਡੀਓ ਨਹੀਂ ਸ਼ੋਅ ਹੋਈ। ਤੇ ਚਲੋ ਜੀ, ਨਾਲ ਹੀ ਆਪਾਂ ਅੱਜ ਦੇ vlog the and ਕਰਦੇ ਹਾਂ। ਮਿਲਦੇ ਹਾਂ ਜੀ ਨਵੇਂ vlog ਦੇ ਨਾਲ। Bye bye.